ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਖੈੜਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਤੇ ਫੌਜੀ ਸਾਹਿਬ ਆ ਚੁੱਕੇ ਜੀ। ਦੇਖੋ ਅੱਜ ਵੀ ਸੱਤ ਅੱਠ ਦੇ ਲਗਭਗ ਝੋਟੀਆਂ ਸੇਲ ਆ, ਪਰ ਝੋਟੀਆਂ ਕਹਿੰਦੇ ਆ ਵੱਡੀਆਂ ਝੋਟੀਆਂ ਜੀ, ਪੂਰੀ ਟੌਪ ਕੁਆਲਿਟੀ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ ਤੇ ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ?
ਹੋਰ ਬਾਈ ਜੀ ਕਿੱਦਾਂ ਜੀ?
ਬਸ ਵਧੀਆ, ਚੜ੍ਹਦੀ ਕਲਾ। ਥੋੜਾ ਕੁ ਬਿਜੀ ਬੁਜੀ ਰਹੇ ਆ ਵੀ ਕਦੀ ਪੈਲੀ ਠੇਕੇ ਤੇ ਲਈ ਨਹੀਂ ਐਰਕਾ ਲੈ ਬੈਠੇ ਆ, ਤੇ ਉਹਦੇ ਕਰਕੇ ਥੋੜਾ ਚਲੋ ਵੀਡੀਓ ਆਪਾਂ ਕਾਫੀ ਟਾਈਮ ਬਾਅਦ ਪਾਉਣ ਲੱਗੇ ਆ।
ਚਲੋ ਕੋਈ ਨਹੀਂ। ਹਾਂਜੀ ਹਾਂਜੀ, ਐ ਲੈ ਲਓ। ਚਲੋ ਕੋਈ ਨਹੀਂ ਬਾਈ ਜੀ, ਕੋਈ ਨਹੀਂ, ਕੋਈ ਨਹੀਂ।
ਤੇ ਸਾਨੂੰ ਸਾਨੂੰ ਬੜੀ ਖੁਸ਼ੀ ਆ ਵੀ ਬਹੁਤ ਆਪਣਾ ਚੈਨਲ ਜਿਹੜਾ ਨਾ ਵਧੀਆ ਤੇ ਤਰੱਕੀ ਆ, ਖੁਸ਼ੀ ਆਪਾਂ ਨੂੰ ਪੂਰੀ ਹੁੰਦੀ ਆ।
ਚਲੋ ਧੰਨਵਾਦ। ਹਾਂਜੀ ਹਾਂਜੀ ਬਾਈ,
ਇੱਕ ਆਪਾਂ ਅਸੂਲ ਪੱਕਾ ਹੀ ਕਿ ਵੀਡੀਓ ਪਾਊਗਾ ਤੇ ਭਾਈ ਸੰਦੀਪ ਵੀ ਪਾਊਗਾ, ਨਹੀਂ ਤੇ ਆਪਾਂ ਠੀਕ ਹੈ ਜੀ।
ਨਹੀਂ ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ ਜੀ, ਕੋਈ ਹੋਰ ਮਾਲ ਮੂਲ ਵੇਚ ਰਹੇ ਜੀ?
ਹਾਂਜੀ, ਤੇ ਚਲੋ ਅਸੀਂ ਕਹਿੰਦੇ ਆ ਪਰਮਾਤਮਾ ਹਰ ਇੱਕ ਦੀ ਚੜ੍ਹਦੀ ਕਲਾ ਕਰੇ, ਤੰਦਰੁਸਤੀ ਬਖਸ਼ੇ, ਠੀਕ ਨਹੀਂ?
ਬਸ ਜੀ ਬਸ,
ਮਾਲ ਤੇ ਕੋਈ ਨੇ ਦੋ ਮੱਝਾਂ ਵੱਧ ਵੇਚ ਲਈਆਂ, ਘੱਟ ਵੇਚ ਲਈਆਂ, ਕੋਈ ਗੱਲ ਨਹੀਂ ਆ, ਠੀਕ ਨਹੀਂ?
ਬਿਲਕੁਲ ਘੱਟ ਵੇ ਆਵਾਜ਼ ਆਵਾਜ਼ ਜੀ। ਹਾਂ, ਤੁਹਾਨੂੰ ਦੱਸੋ ਜੀ।
ਤੰਦਰੁਸਤੀ ਬਹੁਤ ਜ਼ਰੂਰੀ ਆ। ਤੇ ਸਾਨੂੰ ਖੁਸ਼ੀ ਬੜੀ ਆ ਤਰ੍ਹਾਂ, ਚਲੋ ਬਹੁਤ ਬੰਦੇ ਤੁਹਾਡੇ ਨਾਲ ਜੁੜੇ ਆ, ਕੋਈ ਬੰਦਾ ਆਂਦਾ ਕਿੱਥੋਂ ਮਿਲਣੀ ਨਹੀਂ, ਅਸੀਂ ਸੰਦੀਪ ਦੇ ਚੈਨਲ ਤੋਂ ਲਈ, ਸਾਨੂੰ ਖੁਸ਼ੀ ਹੁੰਦੀ ਆ ਤਰ੍ਹਾਂ, ਠੀਕ ਹੈ।
ਹਾਂਜੀ ਹਾਂਜੀ, ਬਿਲ ਬਿਲਕੁਲ ਜੀ, ਬਿਲਕੁਲ।
ਤੇ ਚਲੋ ਇਹੋ ਬੇਨਤੀਆਂ ਵੀ ਪ੍ਰੇਮ ਭਾਵਨਾ ਬੜੀ ਜ਼ਰੂਰੀ ਆ, ਬਾਕੀ ਕੰਮ ਬੰਦੇ ਦੇ ਚੱਲਦੇ ਰਹਿਣੇ ਜ਼ਿੰਦਗੀ 'ਚ।
ਐ ਐ ਹਾਂਜੀ ਹਾਂਜੀ, ਬਿਲਕੁਲ।
ਹਾਂਜੀ, ਪਸ਼ੂ ਆਪਣੇ ਕੋਲ ਸੰਦੀਪ ਸਿੰਘ ਅੱਜ ਛੇ ਆ, ਠੀਕ ਜੇ?
ਹਾਂਜੀ
ਤੇ ਕਰੀਏ ਸ਼ੁਰੂ ਆਪਾਂ।
ਹਾਂਜੀ ਹਾਂਜੀ।
ਇਹ ਝੋਟੀ ਸੂਈ ਜੇ।
ਅੱਛਾ ਜੀ।
ਹਾਂਜੀ, ਇਹ ਸੰਦੀਪ ਸਿੰਘ ਇਹ ਅੱਜ ਨੂੰ ਛੇਵਾਂ ਦਿਨ ਸੂਈ ਨੂੰ ਆ, ਤੇ ਸਾਢੇ ਬਾਰਾਂ ਲੀਟਰ ਹੋਵੇ, ਤੇਰਾਂ ਹੋਵੇ, ਐ ਮਤਲਬ ਵਧੀਆ ਹੋਵੇ, ਇਹ ਨਹੀਂ ਹੋਊਗਾ ਵੀ ਤਿਆਰ ਬਿਲਕੁਲ।
ਬਾਜੀ ਕਿੰਨਾ ਦੁੱਧ ਹੈ ਜੀ? ਹਾਂਜੀ। ਅੱਛਾ, ਇਹਨਾਂ ਇਸ ਟਾਈਮ ਤਿਆਰ ਹੈ ਨਾ ਜੀ? ਲਓ ਜੀ ਵੇਖੋ, ਤੋਰੋ ਬਾਹਰ ਨੂੰ। ਲਓ ਜੀ ਵੇਖੋ, ਵੱਡੀ ਝੋਟੀ ਹੈ, ਨਸਲ ਵੇਖੋ ਝੋਟੀ ਦੀ ਕਿੰਨੀ ਕੁਆਲਿਟੀ ਵਾਲੀ ਝੋਟੀ। ਚਵਾ ਜੂ ਬਾਈ ਜੀ ਬਿਲਕੁਲ ਵਧੀਆ।
ਸੰਦੀਪ ਸਿੰਘ ਮਤਲਬ ਚਵਾਈ ਜਿਹੜੀ ਹੈ ਨਾ ਇੱਕ ਸੌ ਇੱਕ ਪਰਸੈਂਟ ਸਹੀ ਹੋਊਗੀ, ਮਤਲਬ ਹੇਰੀ ਫੇਰੀ ਵਾਲਾ ਕੰਮ ਨਹੀਂ ਕਦੀ।
ਦੇਖੋ ਥਾਲੇ ਵਾ। ਹਾਂਜੀ
ਇਹ ਆਪਾਂ ਅੱਗੇ ਵੀ ਕਿਹਾ ਕਿ ਤੁਹਾਡੇ ਚੈਨਲ ਤੇ ਵੀਡੀਓ ਪਾਈ ਹੈ ਤੇ ਸਾਨੂੰ ਇਹ ਨਹੀਂ ਕੋਈ ਕਹਿ ਸਕਦਾ ਕਿ ਸਾਡਾ ਫੌਜ ਸਾਹਿਬ ਨੇ ਧੋਖਾ ਮਾਰ ਲਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਨਹੀਂ, ਇਹ ਕੰਮ ਨਹੀਂ ਕਰਨਾ। ਮੱਝ ਘੱਟ ਵੇਚ ਲਾਂਗੇ ਤੇ ਘੱਟ ਕੰਮ ਕਰ ਲਾਂਗੇ, ਪਰ ਇਹ ਆ ਵੀ ਧੋਖਾ ਵਾਲਾ ਕੰਮ ਕਰਕੇ ਨਹੀਂ ਲੱਗਣਾ।
ਬਿਲਕੁਲ ਜੀ।
ਨਹੀਂ ਤੇ ਛੇ ਛੇਵਾਂ ਦਿਨ ਹੈ ਸੂਈ ਨੂੰ ਅੱਜ।
ਠੀਕ ਆ, ਬਸ ਠੀਕ ਆ।
ਹਾਂਜੀ, ਤੇ ਕੱਟੀ ਮਗਰ ਦੇ ਇਹਦੇ ਕਾਲੀ ਸ਼ਾਹ ਕੱਟੀ ਉਹ ਮਗਰ।
ਚਲੋ
ਹਾਂਜੀ, ਚਵਾਈ ਚੂਈ ਬਹੁਤ ਜ਼ਿਆਦਾ ਵਧੀਆ ਜੀ। ਜੇ ਆਖੋ ਤੇ ਬੱਚਾ ਛੱਡ ਕੇ ਦਿਖਾ ਵੀ ਦਿੰਦੇ ਆ।
ਕੋਈ ਨਹੀਂ, ਛੱਡ ਲਓ ਹੁਣ, ਛੱਡ ਲਓ, ਛੱਡ ਲਓ, ਕੋਈ ਨੀ।
ਛੱਡ ਦਈਏ ਜੀ? ਆ ਕਿੱਥੇ ਫੜੀ ਬੱਚਾ ਵਾਲਾ ਗੋਰੇ ਬਾਲਟੀ ਫੜੀ।
ਆ ਜਾਓ, ਉਧਰੋਂ ਆ ਜਾਂਦੇ ਨੇ, ਉਧਰੋਂ ਆ ਜਾਂਦੇ ਆਪਾਂ।
ਹਾਂਜੀ ਆ ਜਾਓ, ਆ ਜਾਓ।
ਛੱਡ ਲਓ ਭਾਜੀ, ਮੁੱਲ ਬਾਅਦ ਹੀ ਕਰ ਲੈਂਦੇ ਆਪਾਂ।
ਚਲੋ ਕੋਈ ਨਹੀਂ ਸੰਦੀਪ, ਉਧਰ ਹੀ ਬੱਚਾ ਛੱਡ ਕੇ ਦਿਖਾਇਆ।
ਠੀਕ ਆ।
ਸੰਦੀਪ ਸਿੰਘ ਇਹ ਝੋਟੀ ਆ, ਬੱਚਾ ਨਹੀਂ ਇਹਦਾ, ਬੱਚਾ ਬਿਨਾਂ ਬੱਚੇ ਤੋਂ ਲਈ ਦੁੱਧ ਥੱਲੇ ਦਸ ਹੋਵੇ ਗਿਆਰਾਂ ਹੋਵੇ।
ਅੱਛਾ, ਕਿੰਨੇ ਟਾਈਮ ਹੋ ਗਿਆ ਜੀ?
ਸੂਈ ਨੂੰ ਚਲੋ ਪਤਾ ਨਹੀਂ ਮਹੀਨਾ ਕਹਿੰਦੇ ਇਹ ਡੇਢ ਮਹੀਨੇ ਦੋ ਵੀ ਹੋ ਸਕਦੇ ਆ।
ਹਾਂਜੀ, ਬਾਰਾਂ ਗਿਆਰਾਂ ਹੈਗਾ ਜੀ, ਗਿਆਰਾਂ ਕਿਲੋ ਝੋਟੇ ਥੱਲੇ ਹੈਗੇ ਦੁੱਧ।
ਦੁੱਧ ਝੋਟੀ ਥੱਲੇ ਬਾਰਾਂ ਲੀਟਰ ਹੈਗਾ, ਗਿਆਰਾਂ ਲੀਟਰ ਵਧੀਆ ਹੋਊ, ਗਿਆਰਾਂ ਲੀਟਰ ਐ ਵਧੀਆ। ਛੱਡ ਕੱਟੀ ਕਰੋ ਪਿੱਛੇ।
ਤੇ ਵੇਖੋ ਪੂਰੀ ਹੈਵੀ ਝੋਟੀ ਦਾ। ਆ ਜਾਓ ਜੀ, ਆ ਜਾਓ, ਆ ਜਾਓ।
ਮਤਲਬ ਇਹਦੇ 'ਚ ਕੋਈ ਇੱਕ ਰੁਪਈਏ ਦੀ ਕਮੀ ਨਹੀਂ ਹੈ। ਬਹਿਣ ਵਾਲੇ ਪਾਸੇ ਥਣ ਦੇ ਵਿੱਚ ਮਾੜੀ ਜੀ ਭੂਰ, ਆਪਾਂ ਸੱਚਾਈ ਵਾਲਾ ਕੰਮ ਕਰਨਾ ਵਾ, ਕਿਉਂਕਿ ਬੰਦਾ ਜਿਹੜਾ ਭੈਣ ਭਰਾ ਲੈ ਕਿਤੇ ਇਹ ਨਾ ਕਹੇ ਯਾਰ ਇਹ ਕੰਮ ਅੱਜ ਨਹੀਂ ਕਰਨਾ।
ਠੀਕ ਆ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ,
ਦੁੱਧ ਗਿਆਰਾਂ ਲੀਟਰ ਐ ਕੰਡੇ ਵਾਲਾ ਹੋਊਗਾ ਤੇਰੇ।
ਠੀਕ ਹੈ ਜੀ,
ਹਾਂਜੀ,
ਬਸ ਠੀਕ।
ਹਾਂਜੀ।
ਪਝੱਤਰ ਹਜ਼ਾਰ ਦੀ ਦੇ ਦਾਂਗੇ।
ਪਝੱਤਰ ਹਜ਼ਾਰ ਦੀ।
ਹਾਂਜੀ, ਛੋੜ ਹੀ ਕਰਾਂਗੇ ਉਹ ਚੋਂ।
ਚਲੋ ਬਸ ਠੀਕ, ਬਸ ਠੀਕ ਠੀਕ ਹੈ।
ਠੀਕ ਜੇ, ਆਪਾਂ ਰੇਟ ਉਹ ਹੀ ਪਾਉਂਦੇ ਜਿਹੜਾ ਮੈਂ ਲੈ ਲੈਣਾ ਵਾ। ਚਲੋ ਕੋਈ ਨਹੀਂ, ਜੇ ਥੋੜਾ ਬਹੁਤਾ ਉਨੀ ਵੀ ਕਰ ਸਕਦੇ ਆ।
ਜਾ ਆ ਹੋ ਜਾਊਗਾ।
ਹਾਂਜੀ ਸੰਦੀਪ ਸਿੰਘ, ਕੱਲ ਦੀ ਸੂਈ ਆ, ਕੱਲ ਦੀ ਸੂਈ ਹੈ, ਕੱਲ ਦੀ, ਇੱਕ ਹੀ ਦਿਨ ਦੀ।
ਆਹ ਬਾਈ ਜੀ। ਹਾਂਜੀ, ਠੀਕ ਆ।
ਤੇ ਚਵਾਈ ਚੂਈ ਇਹਦੀ ਬਹੁਤ ਵਧੀਆ ਵਾ। ਹਾਂਜੀ, ਸੁਥਰੀ ਆ,
ਲਓ ਜੀ, ਵੇਖੋ ਕਰਾਂ।
ਸਵੇਰੇ ਬਿਲਕੁਲ ਐ ਮਤਲਬ ਸਾਫ਼ ਕਰਤੀ ਆਪਾਂ ਵੀ, ਮਤਲਬ ਮਾਸਾ ਵੀ ਨਹੀਂ ਇਹਦੇ ਥੱਲੇ ਦੁੱਧ ਛੱਡਿਆ। ਦੋ ਚਾਰ ਦਿਨ ਵੰਡ ਵੰਡ ਖਾ ਕੇ ਬਣ ਗਈ।
ਬਸ ਠੀਕ ਆ ਜੀ। ਬੱਚਾ ਮਰ ਗਿਆ ਕਿ ਜੀ?
ਕੱਟੀ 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 ਮਗਰ ਇਹਦੇ।
ਕੱਟੀ ਮਗਰ ਆ ਗਈ ਜੀ। ਬਸ ਠੀਕ ਆ।
ਦੋ ਕੁ ਦਿਨ ਸਾਂਭ ਸੂੰਭ ਕੇ ਮੈਂ ਫੇਰ ਪਤਾ ਲੱਗਣਾ ਵਾ।
ਹਾਂਜੀ ਹਾਂਜੀ ਬਿਲਕੁਲ।
ਹਾਂਜੀ, ਤੇ ਲੈ
ਆ ਜਾਓ ਜੀ, ਆ ਜਾਓ, ਆ ਜਾਓ।
ਸੰਦੀਪ ਸਿੰਘ, ਜਾਇਜ਼ ਹੀ ਮੁੱਲ ਪਾਉਣਾ ਵਾ, ਪਝੱਤਰ ਹਜ਼ਾਰ ਦੀ ਦੇਣੀ ਹੈ, ਛੋੜ ਹੀ ਕਰਨੀ ਉਹ।
ਹਾਂਜੀ, ਛੋੜ ਹੀ ਹੋਣੀ ਆ।
ਹਾਂਜੀ, ਮਤਲਬ ਗਲਤ ਮੁੱਲ ਨਹੀਂ ਕਰਨਾ ਵੀ, ਤੇ ਬਾਹਰੋਂ ਸਾਨੂੰ ਕਿਤੇ ਕੋਈ ਐ ਜੀ ਪਝੱਤਰ ਦੀ ਤੇ ਆਪਾਂ ਲਵਾਂਗੇ ਵੀ ਮਾਰ ਕੇ ਛਾਲ ਉਸ ਵੇਲੇ।
ਚਲੋ ਠੀਕ ਆ। ਬਿਲਕੁਲ ਬਿਲਕੁਲ ਬਾਈ, ਬਿਲਕੁਲ। ਆ ਜਾਓ, ਆ ਗਈ ਜੀ, ਆ ਜਾਓ।
ਹੂੰ ਮਾ ਤੂੰ ਖਾਣੋ ਬਣਾ ਕੇ।
ਮੀਂਹ ਵਾਹ ਪੈ ਗਿਆ ਬਾਈ ਜੀ, ਗਰਮੀ ਉਹਦੀ ਜ਼ਿਆਦਾ ਹੋ ਗਈ।
ਹਾਂਜੀ, ਮੀਂਹ ਬੜਾ ਪਿਆ ਜੀ। ਬਸ ਮੁੰਡੀ ਜੀ, ਬੱਚਾ ਪਹਿਲੋਂ ਫੜ ਲਿਆ। ਠੀਕ ਹੈ ਸੰਦੀਪ ਸਿੰਘ,
ਹਾਂਜੀ ਹਾਂ,
ਜੇ ਚਵਾਈ ਚੰਗੀ ਤਾਂ ਆਪਾਂ ਚੰਗੀ ਦੱਸਾਂਗੇ।
ਬਿਲਕੁਲ ਜੀ ਬਾਈ ਜੀ, ਬਿਲਕੁਲ।
ਬਸ ਠੀਕ ਠੀਕ ਹੈ।
ਸੰਦੀਪ ਸਿੰਘ ਐਂ ਕੋਈ ਗੱਲ ਨਹੀਂ ਕਿਸੇ ਤਰ੍ਹਾਂ।
ਨਹੀਂ ਨਹੀਂ, ਠੀਕ ਹੈ, ਬਹੁਤ ਚੰਗੀ ਮੱਝ ਠੀਕ ਹੈ।
ਲੈ ਹੱਥ ਉੱਪਰ।
ਹਾਂ, ਤੇ ਭਾਜੀ ਫਿਰ ਇਹਦੀ ਕੀਮਤ?
ਸੰਦੀਪ ਸਿੰਘ ਇੱਕ ਪੰਜੀ ਦੀ ਦੇਣੀ ਆ, ਛੋੜ ਕਰਾਂਗੇ।
ਇੱਕ ਪੱਚੀ ਦੀ।
ਬੇਸ਼ੱਕ ਦੀ ਕੋਈ ਵੀਰ ਆਪਣਾ ਕੰਡਾ ਲੈ ਆਏ ਨਾਲ, ਬਾਰਾਂ ਲੀਟਰ ਆਪਣੇ ਕੰਡੇ ਨਾਲ ਚੋਖ ਲੇ, ਸਾਰੀ ਮਹੀਂ ਚੋਗੇ ਦੋ ਟਾਈਮ ਚੋਵੇ।
ਠੀਕ ਆ, ਚਲੋ ਠੀਕ ਠੀਕ
ਜੇ ਧਾਰ ਵੀ ਨਾ ਮਾਰੂਗਾ ਉਹਦੇ ਘਰ ਤੱਕ ਦੀ ਗਰੰਟੀ, ਜੇ ਗਲਤ ਨਿਕਲੇ ਤੇ ਆਉਣ ਜਾਣ ਦਾ ਕਿਰਾਇਆ ਦਿਆਂਗਾ।
ਠੀਕ ਹੈ,
ਠੀਕ ਹੈ, ਸੁਥਰੀ ਝੋਟੀ ਹੈ ਜੀ ਬਹੁਤ।
ਠੀਕ ਠੀਕ ਠੀਕ, ਬਿਲ ਬਿਲਕੁਲ ਜੀ, ਬਿਲਕੁਲ। ਹਾਂਜੀ, ਆਹ ਲਾ ਖੋਲੀ ਹੈ ਨਾ ਜੀ, ਇੱਧਰ ਆ ਜਾਓ।
ਹਾਂਜੀ, ਇਹ ਖੋਲੀ ਜੀ, ਇੱਧਰ ਸਾਰੀਆਂ ਕਰ ਲਈ।
ਆਹ ਹੈ ਜੀ, ਇਹ ਗੱਭਣਾ, ਗੱਭਣਾ ਜੀ, ਗੱਭਣਾ ਜੀ।
ਸੰਦੀਪ ਸਿੰਘ ਇਹ ਝੋਟੀ ਗੱਭਣ ਆ। ਹਾਂਜੀ, ਗੱਭਣ ਗੱਭਣ।
ਕਿੰਨਾ ਟਾਈਮ ਲੱਗੂ ਬਾਈ ਜੀ?
ਇਹ ਤਿਆਰ ਹੈ ਸੰਦੀਪ ਸਿੰਘ।
ਤਿਆਰ ਹੈ ਨਾ ਜੀ।
ਇਹ ਵੀਰ ਫੌਜੀ ਪੈਨਸ਼ਨ ਆਇਆ ਵਾ ਤੇ ਪੈਲੀ ਖਰੀਦੀ ਉਹਨੇ, ਤੇ ਵਿਚਾਰੇ ਨੇ ਪੈਸਾ ਨਹੀਂ ਲਿਆ ਸਾਡੇ ਕੋਲ, ਸਾਈ ਲਈ ਆ।
ਹਾਂਜੀ, ਹਾਂ,
ਤੇ ਕਹਿੰਦਾ ਵੀ ਮੈਂ ਹਰਿਆਣੇ ਲਿਆਇਆ ਪਹਿਲੇ ਸੂਏ, ਤੇ ਤੀਸਰੇ ਸੂਏ ਸੂਣਾ ਨੇ।
ਅੱਛਾ,
ਵੇਖਣ ਨੂੰ ਦੂਜੇ ਲੱਗਦੀ ਨਾ ਨਹੀਂ।
ਤੀਸਰੇ।
ਲੈ ਮੋੜ ਲਾ ਭਾਵੇਂ ਇੱਥੇ ਮੋੜ ਲਾ, ਮੋੜ ਲਾ, ਮੋੜ ਲਾ ਭਾਵੇਂ।
ਹਾਂਜੀ ਹਾਂਜੀ,
ਹਾਂਜੀ, ਮੱਝ ਨਾਲ
ਮੋੜ ਲਓ, ਮੋੜ ਲਓ। ਹਾਂ, ਇੱਕ ਇੱਕ ਮਿੰਟ। ਹਾਂਜੀ ਹਾਂਜੀ ਹਾਂਜੀ, ਦੇਖਿਆ ਜੀ ਬਾਜੀ, ਬਾਜੀ ਵੇਖੋ ਮਾੜਾ।
ਤੇ ਅਜੇ ਇਹਦੇ ਦਿਨ ਰਹਿੰਦੇ ਪੰਜ ਚਾਰ ਦਿਨ ਪੂਰੇ ਹੋਣ ਤੇ, ਪੰਜ ਚਾਰ ਦਿਨ ਰਹਿੰਦੇ ਦਿਨ ਪੂਰੇ ਹੋਣ ਤੇ।
ਪੰਜ ਰਹਿੰਦੇ ਆ। ਠੀਕ ਆ,
ਠੰਡੀ ਠੰਡੀ ਬੜੀ ਵਧੀਆ ਆ, ਕੋਈ ਗੱਲ ਨਹੀਂ ਆ। ਮੋੜ ਲੈ।
ਮੋੜ ਲਓ।
ਸਿਫਤ ਇਹਦੀ ਇੰਨੀ ਕਿ ਵੀ ਹੱਦ ਤੋਂ ਵੱਧ। ਛੇ ਮਹੀਨਿਆਂ ਦੀ ਗੱਭਣ ਥੱਲੇ ਤੇਰਾਂ ਲੀਟਰ ਦੁੱਧ ਹੀ ਇਹਦੇ।
ਅੱਛਾ ਜੀ, ਠੀਕ ਆ,
ਹਾਂਜੀ, ਚੌਦਾਂ ਲੀਟਰ ਦੀ ਗਰੰਟੀ ਤਾਂ ਦੇ ਦਾਂਗੇ। ਪੱਧਰੀ ਸੇਵਾ ਦੇ ਬੰਦਾ ਪੱਧਰੀ ਸੇਵਾ ਕਰੂ ਨਾ, ਚੌਦਾਂ ਲੀਟਰ ਤੋਂ ਆਰਾਮ ਨਾਲ ਦਊਗੀ।
ਠੀਕ ਆ।
ਤੇ ਜੇ ਸਵਾ ਕੇ ਕਹਿੰਦੀ ਤੇ ਕੋਈ ਬੰਦਾ ਸਾਈ ਪਾ ਦੇ ਸਵਾ ਕੇ ਐ ਟਰਾਈ ਖਾਣਾ ਖੁਣਾ ਦੀ ਓਕੇ ਬਿਲਕੁਲ।
ਤੇ ਬਾਜੀ ਫਿਰ ਮੁੱਲ ਜੀ?
ਸੰਦੀਪ ਸਿੰਘ ਇਹ ਦੇ ਦਾਂਗੇ ਆਪਾਂ ਇੱਕ ਲੱਖ ਤੇ ਦਸ ਹਜ਼ਾਰ।
ਇੱਕ ਲੱਖ ਦਸ ਹਜ਼ਾਰ।
ਹਾਂਜੀ, ਛੋੜ ਹੀ ਕਰਨੀ ਆ ਚੋਂ।
ਠੀਕ, ਚਲੋ ਠੀਕ। ਤੇ ਆਹ ਜੀ, ਇਹ ਵੀ ਗੱਭਣੀ ਆ, ਇਹ ਵੀ ਗੱਭਣੀ ਆ, ਇਹ ਵੀ ਖੋਲੋ ਜੀ।
ਇਹ ਵੀ ਸੰਦੀਪ ਸਿੰਘ ਗੱਭਣ
ਬੜੀ ਵੇਲ ਮੈਂ ਦੀ ਹੈ।
ਬਹੁਤ ਮਹੀਂ ਪਲੀ ਹੈ ਜੀ।
ਲਓ ਜੀ, ਇਹ ਵੀ ਦੇਖੋ। ਇਹ ਕਿੰਨਾ ਟਾਈਮ ਲੱਗੂਗੀ ਜੀ?
ਹਾਂਜੀ, ਟਾਈਮ ਤਿਆਰ ਹੈ ਬਸ ਦੋ ਚਾਰ ਦਿਨ।
ਟਾਈਮ ਬਸ ਤਿਆਰ ਹੀ ਹੈ ਜੀ। ਲਓ ਜੀ ਵੇਖੋ, ਵੱਡੀ ਮੈਂ ਹੁਣ ਨੀਲੀ ਲਾ ਲਓ, ਮੋਹਰਾ ਲਾ ਲਓ, ਮੈਂ ਜੰਗੇ ਸੁੰਬਾ ਹੀ ਸੁੰਬਾ ਹੀ ਸੁੰਬਾ ਥਾਣੀ ਹੈ ਜੀ।
ਖਾਣ ਵੇਖ ਲਓ ਕਿਹੜਾ ਕਹਿੰਦੇ ਹੁੰਦੇ ਜੇ ਸੁੰਬਾ ਖਾਣ, ਸੁੰਬਾ ਖਾਣ ਲੱਗਾ ਜੇ ਇਹਦੇ। ਹਾਂਜੀ,
ਨਹੀਂ, ਸੁੰਬਾ ਥਾਣੀ ਹੈ ਜੀ।
ਤੇ ਮੋੜ ਲਾ, ਮੋੜ ਲਾ।
ਆ ਜਾਓ ਜੀ, ਆ ਜਾਓ, ਆ ਜਾਓ। ਹਾਂਜੀ,
ਸੰਦੀਪ ਸਿੰਘ ਰਾਤ ਨੂੰ ਮਹੀਨੇ ਸੂ ਪੈਣਾ ਵਾ। ਖਾਣਾ ਖੁਣਾ ਦੀ ਜ਼ਿਆਦੀ ਓਕੇ ਵਧੀਆ ਤੇ ਪਚਾਨਵੇਂ ਹਜ਼ਾਰ ਦੇ ਦਾਂਗੇ।
ਪਚਾਨਵੇਂ ਹਜ਼ਾਰ ਦੀ।
ਹਾਂਜੀ, ਛੋੜ ਕਰ ਦਾਂਗੇ।
ਠੀਕ ਆ,
ਹਾਂਜੀ, ਇਹੋ ਆਪਣੇ ਕੋਲ ਪਸ਼ੂ ਅੱਜ।
ਚਲੋ।
ਤੇ ਬਾਬੇ ਦੀ ਮਿਹਰ ਨਾਲ ਮਤਲਬ ਫੇਰ ਉਹ ਗੱਲ ਵੀ ਖੁਸ਼ੀ ਨੂੰ ਬੜੀ ਹੈਗੀ। ਮੇਰੇ ਹਿਸਾਬ ਨਾਲ ਤੁਹਾਡੇ ਚੈਨਲ ਤੇ ਵੀਡੀਓ ਬੰਦਾ ਇੱਕ ਵਾਰੀ ਪਾ ਕੇ ਤੇ ਮੁੜ ਕੇ ਭਾਵੇਂ ਦੋ ਮਹੀਨੇ ਪਾਏ ਨਾ, ਕਿਉਂਕਿ ਤੁਹਾਡਾ ਨਾਂ ਚੱਲਦਾ ਵਾ।
ਚਲੋ ਜੀ। ਨਹੀਂ ਨਹੀਂ ਨਹੀਂ, ਕੋਈ ਗੱਲ
ਪਰ ਨਹੀਂ, ਆਪਾਂ ਤਾਂ ਕਹਿੰਦੇ ਕਿ ਚਲੋ ਜੇ ਵੀਡੀਓ ਵਾਲੇ ਪਾਸੇ ਦੇ ਤੁਰੇ, ਹੁਣ ਆਪਾਂ ਜਲਦੀ ਜਲਦੀ ਪਾਇਆ ਕਰਾਂਗੇ।
ਨਹੀਂ, ਨਹੀਂ, ਕੋਈ ਗੱਲ ਨਹੀਂ।
ਚਲੋ ਬੜੇ ਸਾਨੂੰ ਗਾਹਕ ਪਿਆਰ ਕਰਦੇ ਜਿਹੜੇ ਕਰਨ ਵਾਲੇ। ਇਹਨਾਂ ਨਕੋਦਰ ਤੋਂ ਬਹੁਤ ਫੋਨ ਦਾ ਜਥੇਦਾਰ ਪਾਟੀ ਸਿੰਘ ਆ, ਉਹਨੇ ਤਿੰਨ ਮੱਝਾਂ ਲਈਆਂ ਵਾ।
ਹਾਂਜੀ ਜੀ। ਹਾਂਜੀ ਹਾਂਜੀ।
ਕਹਿੰਦਾ ਮੱਝ ਲੈਣੀ ਤੇ ਤੁਹਾਡੇ ਤੋਂ ਲੈਣੀ ਆ।
ਹਾਂਜੀ ਹਾਂਜੀ।
ਠੀਕ ਹੈ, ਥੋੜਾ ਜਿਹਾ ਵਿਸ਼ਵਾਸ ਨਾਲ ਚੱਲੋ, ਜੇ ਬੰਦੇ ਲੋਕ ਵੀਡੀਓ ਤੇ ਵਿਸ਼ਵਾਸ ਕਰਦੇ ਨੇ ਤੇ ਵਿਸ਼ਵਾਸ ਨਾਲ ਕੰਮ ਵਧੀਆ ਚੱਲਦਾ।
ਵਿਸ਼ਵਾਸ। ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਠੀਕ ਜੇ, ਤੇ ਚਲੋ ਸਾਨੂੰ ਤੇ ਇਹੋ ਹੀ ਹੈ ਕਿ ਰਲ ਮਿਲ ਕੇ ਰਹੋ, ਖੁਸ਼ੀ ਨਾਲ ਰਹੋ, ਇਸ ਬੰਦੇ ਦਾ ਕੰਮ ਵਧੀਆ ਚੱਲਦਾ ਵਾ। ਠੀਕ ਜੇ, ਤੇ ਇਹੋ ਹੀ ਆਪਣੇ ਕੋਲ ਪਸ਼ੂ ਅੱਜ ਛੇ।
ਠੀਕ ਹੈ ਜੀ।
ਫੋਨ ਨੰਬਰ ਜੇ ਅਠਾਨਵੇਂ ਪਚਵੰਜਾ ਛਿਆਹਠ ਛੱਬੀ ਪਚਵੰਜਾ, ਨੜਿਨਵੇਂ ਇੱਕ ਸੌ ਉਨਾਹਠ ਅਠਾਸੀ ਤਿੰਨ ਛਿਆਸੀ, ਤਹਿਸੀਲ ਬਾਬਾ ਬਕਾਲਾ, ਡਿਸਟ੍ਰਿਕਟ ਅੰਮ੍ਰਿਤਸਰ, ਪਿੰਡ ਖੈੜੇ ਵਾਲਾ ਜੱਗ। ਯਾਨੀ ਮਹਿਤੇ ਵਾਲੇ ਪਾਸੇ ਆਉਣਾ ਤੇ ਤਾਂ ਵੀ ਆਪਣਾ ਪਿੰਡ ਇੱਥੇ ਸੈਂਟਰ 'ਚ ਆ।
ਠੀਕ ਆ।
ਠੀਕ ਜੇ, ਜੇ ਬਟਾਲੇ ਤੋਂ ਆਉਣਾ ਤਾਂ ਤਾਂ ਵੀ ਇੱਧਰ ਨੂੰ, ਜੇ ਅੰਮ੍ਰਿਤਸਰ ਆਉਣਾ ਤਾਂ ਤਾਂ ਵੀ ਵੀ ਯਾਨੀ ਸਾਰੇ ਪਾਸੇ ਬਰਾਬਰ ਹੀ ਆ ਨੂੰ।
ਠੀਕ,
ਬਾਕੀ ਚਲੋ ਫੋਨ ਤੇ ਕਨੈਕਟ ਕਰ ਲੈਣਾ।
ਚਲੋ ਠੀਕ।
ਬਾਕੀ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਵੀ, ਅੱਜ ਦੋਵਾਂ ਮਹੀਨੇ ਬਾਅਦ ਮੇਲ ਹੋਇਆ ਜੀ।
ਤੁਹਾਡਾ ਬਾਈ ਜੀ ਧੰਨਵਾਦ।
ਚਲੋ ਠੀਕ ਹੈ ਵੀਰ ਜੀ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਠੀਕ ਜੀ।